ਚੁਣਾਵ ਦਾ ਰਿਜ਼ਲਟ ਆਇਆ ਹੈ, ਉਹਨੂੰ ਲੈ ਕੇ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚ, ਸਾਡੇ amritsar ਨਾਰਥ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਬਹੁਤ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਨੇ ਦੁਬਾਰਾ ਤੋਂ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਈ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਹੈ ਕੱਲੇ ਕੱਲੇ ਵੋਟਰ ਦਾ, ਕੱਲੇ ਕੱਲੇ ਉਸ ਵਰਕਰ ਦਾ। ਅੱਜ ਸਾਰੇ ਇਲਾਕਾ ਨਿਵਾਸੀਆਂ ਵੱਲੋਂ, ਸਾਡੇ ਬਜ਼ੁਰਗ ਸਾਹਿਬਾਨ ਇੱਥੇ ਨੇ, ਸਾਡੇ ਸੀਨੀਅਰ ਲੀਡਰਸ ਇੱਥੇ ਨੇ, ਸਭ ਕੁਝ ਇੱਥੇ ਨੇ। ਉਹਨਾਂ ਦੇ ਨਾਲ ਅੱਜ ਅਸੀਂ ਢੋਲ ਧਮਾਕੇ ਦੇ ਨਾਲ ਵਰਕਰਸ ਵੱਲੋਂ ਅੱਜ ਪਟਾਕੇ ਚਲਾ ਕੇ, ਮਿਠਾਈਆਂ ਇੱਕ ਦੂਜੇ ਨੂੰ ਖਵਾ ਕੇ ਬਹੁਤ ਉਤਸ਼ਾਹਤ ਦੇ ਨਾਲ ਉਹਨਾਂ ਨੇ ਅੱਜ ਖੁਸ਼ੀ ਮਨਾਈ ਹੈ। ਬਹੁਤ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਨੇ ਦੁਬਾਰਾ ਤੋਂ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਈ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਹੈ ਕੱਲੇ ਕੱਲੇ ਵੋਟਰ ਦਾ, ਕੱਲੇ ਕੱਲੇ ਉਸ ਵਰਕਰ ਦਾ। ਜੋ ਬਿਹਾਰ ਚੁਣਾਵ ਦਾ ਰਿਜ਼ਲਟ ਆਇਆ ਹੈ, ਉਹਨੂੰ ਲੈ ਕੇ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚ, ਸਾਡੇ amritsar ਨਾਰਥ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਜਿਸ ਤਰੀਕੇ ਦੇ ਨਾਲ ਬਿਹਾਰ ਦੇ ਲੋਕਾਂ ਦੇ ਨੇ ਜਿਸ ਤਰੀਕੇ ਦੇ ਨਾਲ ਦੁਬਾਰਾ ਤੋਂ ਨਰਿੰਦਰ ਮੋਦੀ ਜੀ ਦੀ ਸੋਚ ਨੂੰ ਲੈ ਕੇ ਉਹਨਾਂ ਦੇ ਉੱਤੇ ਵਿਸ਼ਵਾਸ ਜਤਾਇਆ ਤੇ ਬਹੁਤ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਨੇ ਦੁਬਾਰਾ ਤੋਂ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਈ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਹੈ ਕੱਲੇ ਕੱਲੇ ਵੋਟਰ ਦਾ, ਕੱਲੇ ਕੱਲੇ ਉਸ ਵਰਕਰ ਦਾ ਤੇ ਉਸ ਲੀਡਰ ਦਾ ਜਿਨਨੇ ਕੀ ਮਿਹਨਤ ਕੀਤੀ ਪਿਛਲੇ ਪੰਜ ਸਾਲ, ਤੇ ਹੁਣ ਵੀ ਮੈਂ ਉਮੀਦ ਕਰਦਾ ਕਿ ਉਹ ਲੋਕਾਂ ਦੀਆਂ ਕੀਤੀਆਂ ਹੋਈਆਂ ਗੱਲਾਂ ਤੇ ਲੋਕਾਂ ਦੇ ਕੰਮ ਦੇ ਉੱਤੇ ਖਰੇ ਉਤਰਨਗੇ। ਬਹੁਤ ਬਹੁਤ ਧੰਨਵਾਦ ਸਾਰੇ ਵੋਟਰਸ ਦਾ।
ਖੁਸ਼ੀ ਕਿਵੇਂ ਮਨਾਈ ਗਈ ਹੈ ਜੀ?
ਅੱਜ ਸਾਰੇ ਇਲਾਕਾ ਨਿਵਾਸੀਆਂ ਵੱਲੋਂ, ਸਾਡੇ ਬਜ਼ੁਰਗ ਸਾਹਿਬਾਨ ਇੱਥੇ ਨੇ, ਸਾਡੇ ਸੀਨੀਅਰ ਲੀਡਰਸ ਇੱਥੇ ਨੇ, ਸਭ ਕੁਝ ਇੱਥੇ ਨੇ। ਉਹਨਾਂ ਦੇ ਨਾਲ ਅੱਜ ਅਸੀਂ ਢੋਲ ਧਮਾਕੇ ਦੇ ਨਾਲ ਵਰਕਰਸ ਵੱਲੋਂ ਅੱਜ ਪਟਾਕੇ ਚਲਾ ਕੇ, ਮਿਠਾਈਆਂ ਇੱਕ ਦੂਜੇ ਨੂੰ ਖਵਾ ਕੇ ਬਹੁਤ ਉਤਸ਼ਾਹਤ ਦੇ ਨਾਲ ਉਹਨਾਂ ਨੇ ਅੱਜ ਦੇਖੋ, ਉੱਥੇ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਜੋ ਵੈਂਡੇਟਾ ਮੌਜੂਦਾ ਸਰਕਾਰ ਨੇ ਖੇਡਿਆ, ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਬੂਥ ਕੈਪਚਰਿੰਗ ਕੀਤੀ ਗਈ, ਕਿਸ ਤਰੀਕੇ ਦੇ ਨਾਲ ਉੱਥੇ ਗੁੰਡਾਗਰਦੀ ਕੀਤੀ ਗਈ, ਜੋ ਵੀ ਉੱਥੇ ਹਾਲਾਤ ਸੀਗੇ ਉਹ ਕੱਲਾ ਕੱਲਾ ਵੋਟਰ ਸਭ ਲੋਕ ਜਾਣਦੇ ਆ। ਇਸ ਤਰੀਕੇ ਦੀ ਜਿੱਤ ਨਾਲੋਂ ਤੇ ਹਾਰ ਚੰਗੀ ਹੈ। ਜੋ ਬਿਹਾਰ ਚੁਣਾਵ ਦਾ ਰਿਜ਼ਲਟ ਆਇਆ ਹੈ, ਉਹਨੂੰ ਲੈ ਕੇ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚ, ਸਾਡੇ amritsar ਨਾਰਥ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਜਿਸ ਤਰੀਕੇ ਦੇ ਨਾਲ ਬਿਹਾਰ ਦੇ ਲੋਕਾਂ ਦੇ ਨੇ ਜਿਸ ਤਰੀਕੇ ਦੇ ਨਾਲ ਦੁਬਾਰਾ ਤੋਂ ਨਰਿੰਦਰ ਮੋਦੀ ਜੀ ਦੀ ਸੋਚ ਨੂੰ ਲੈ ਕੇ ਉਹਨਾਂ ਦੇ ਉੱਤੇ ਵਿਸ਼ਵਾਸ ਜਤਾਇਆ ਤੇ ਬਹੁਤ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਨੇ ਦੁਬਾਰਾ ਤੋਂ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਈ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਹੈ ਕੱਲੇ ਕੱਲੇ ਵੋਟਰ ਦਾ, ਕੱਲੇ ਕੱਲੇ ਉਸ ਵਰਕਰ ਦਾ ਤੇ ਉਸ ਲੀਡਰ ਦਾ ਜਿਨਨੇ ਕੀ ਮਿਹਨਤ ਕੀਤੀ ਪਿਛਲੇ ਪੰਜ ਸਾਲ, ਤੇ ਹੁਣ ਵੀ ਮੈਂ ਉਮੀਦ ਕਰਦਾ ਕਿ ਉਹ ਲੋਕਾਂ ਦੀਆਂ ਕੀਤੀਆਂ ਹੋਈਆਂ ਗੱਲਾਂ ਤੇ ਲੋਕਾਂ ਦੇ ਕੰਮ ਦੇ ਉੱਤੇ ਖਰੇ ਉਤਰਨਗੇ। ਬਹੁਤ ਬਹੁਤ ਧੰਨਵਾਦ ਸਾਰੇ ਵੋਟਰਸ ਦਾ।
ਖੁਸ਼ੀ ਕਿਵੇਂ ਮਨਾਈ ਗਈ ਹੈ ਜੀ?
ਅੱਜ ਸਾਰੇ ਇਲਾਕਾ ਨਿਵਾਸੀਆਂ ਵੱਲੋਂ, ਸਾਡੇ ਬਜ਼ੁਰਗ ਸਾਹਿਬਾਨ ਇੱਥੇ ਨੇ, ਸਾਡੇ ਸੀਨੀਅਰ ਲੀਡਰਸ ਇੱਥੇ ਨੇ, ਸਭ ਕੁਝ ਇੱਥੇ ਨੇ। ਉਹਨਾਂ ਦੇ ਨਾਲ ਅੱਜ ਅਸੀਂ ਢੋਲ ਧਮਾਕੇ ਦੇ ਨਾਲ ਵਰਕਰਸ ਵੱਲੋਂ ਅੱਜ ਪਟਾਕੇ ਚਲਾ ਕੇ, ਮਿਠਾਈਆਂ ਇੱਕ ਦੂਜੇ ਨੂੰ ਖਵਾ ਕੇ ਬਹੁਤ ਉਤਸ਼ਾਹਤ ਦੇ ਨਾਲ ਉਹਨਾਂ ਨੇ ਅੱਜ ਦੇਖੋ, ਉੱਥੇ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਜੋ ਵੈਂਡੇਟਾ ਮੌਜੂਦਾ ਸਰਕਾਰ ਨੇ ਖੇਡਿਆ, ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਬੂਥ ਕੈਪਚਰਿੰਗ ਕੀਤੀ ਗਈ, ਕਿਸ ਤਰੀਕੇ ਦੇ ਨਾਲ ਉੱਥੇ ਗੁੰਡਾਗਰਦੀ ਕੀਤੀ ਗਈ, ਜੋ ਵੀ ਉੱਥੇ ਹਾਲਾਤ ਸੀਗੇ ਉਹ ਕੱਲਾ ਕੱਲਾ ਵੋਟਰ ਸਭ ਲੋਕ ਜਾਣਦੇ ਆ। ਇਸ ਤਰੀਕੇ ਦੀ ਜਿੱਤ ਨਾਲੋਂ ਤੇ ਹਾਰ ਚੰਗੀ ਹੈ।